ਕਿਸ ਤਰ੍ਹਾਂ ਦੇਖਦੇ ਹੋ ਜੀ, 1 ਤਰੀਕ ਦੀ ਮਾਨ ਸਾਹਿਬ ਨੇ ਕਾਲ ਦਿੱਤੀ ਸੀ, ਉੱਥੇ ਤਾਂ ਪਹੁੰਚਣ ਨਹੀਂ ਦਿੱਤਾ ਗਿਆ, ਘਰਾਂ 'ਚ ਅਰੈਸਟ ਕਰ ਲਿਆ ਗਿਆ, ਬੰਦੀ ਬਣਾ ਲਿਆ ਗਿਆ, ਪਰ ਅੱਜ ਇਹ ਨੌਜਵਾਨਾਂ ਦੇ ਹਜੂਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨੌਜਵਾਨੀ ਨੂੰ ਕੋਈ ਡੱਕ ਹੀ ਨਹੀਂ ਸਕਦਾ। ਜਦੋਂ ਨੌਜਵਾਨੀ ਉੱਠ ਕੇ ਖੜੀ ਹੋ ਜਾਵੇ ਤਾਂ ਸਮਝੋ ਸਰਕਾਰਾਂ ਦਾ ਅੰਤ। ਸਾਨੂੰ ਗ੍ਰਿਫਤਾਰ ਕਰ ਲਿਆ ਸੀ ਧੂਰੀ, ਅਸੀਂ ਧੂਰੀ ਸਾਨੂੰ ਨਹੀਂ ਪਹੁੰਚਣ ਦਿੱਤਾ ਕਿਉਂਕਿ ਸਿਮਰਜੀਤ ਮਾਨ ਸਾਹਿਬ ਤੋਂ ਡਰਦੇ ਨੇ। ਇਹ ਡਰ ਦਾ ਹੀ ਕਾਰਨ ਆ, ਹੋਰ ਤਾਂ ਕੋਈ ਨਹੀਂ। ਧੂਰੀ ਇੱਕ ਛਾਉਣੀ ਬਣਾਈ ਪਈ ਸੀ ਇਹਨਾਂ ਦੀ। ਇਹ ਕਿਹੜੇ ਕਿਹੜੇ ਨੌਜਵਾਨ ਨੂੰ ਚੱਕ ਚੱਕ ਜੇਲ੍ਹਾਂ ਸਿੱਟੀ ਜਾਣਗੇ। ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਵਾੜਤਾ, ਉਧਰ ਉਹਨੂੰ ਝੋਟੇ ਨੂੰ, ਪਰਮਿੰਦਰ ਝੋਟੇ ਨੂੰ, ਉਹ ਨਸ਼ੇ ਛਡਾਉਂਦਾ ਸੀ, ਉਹਦਾ ਗੁਨਾਹ ਤਾਂ ਕੋਈ ਨਹੀਂ ਸੀ। ਹੁਣ bhana sidhu ਲੋਕਾਂ ਦੇ ਪੈਸੇ ਮੜਵਾਉਂਦਾ ਸੀ, ਇਹਦਾ ਗੁਨਾਹ ਕੀ ਸੀ? ਫਿਰ ਤੁਸੀਂ ਮੜਾ ਦਿਓ, ਤੁਹਾਡੀ ਪੁਲਿਸ ਕਿੱਥੇ ਆ? ਇਹ ਤਾਂ ਵਾਢੀਆਂ ਖਾਂਦੀ ਆ, ਤਾਂ ਅੱਧੇ ਵਿੱਚੋਂ ਖਾਂਦੀ ਆ। ਪਰਚਾ ਕੀ ਕੀਤਾ 10,000 ਰੁਪਈਏ ਦਾ। ਜਿਹੜੇ ਲੋਕਾਂ ਦੇ ਕਰੋੜਾਂ ਰੁਪਈਏ ਮੜਵਾ ਦੂ, ਉਹ 10,000 ਖਾਊ ਕੀ? ਉਹ ਚੈਨੀ ਚੋਰੀ ਕਰੂ? ਉਹ ਸ਼ਰਮ ਆਉਣੀ ਚਾਹੀਦੀ ਆ ਭਗਵੰਤ ਮਾਨਾ, ਤੈਨੂੰ ਸ਼ਰਮ, ਡੁੱਬ ਕੇ ਮਰ ਜਾ। ਇਹ ਬਦਲਾਅ ਨਹੀਂ ਸੀ ਆਇਆ, ਇਹ ਬਦਲਾ ਲਿਆ ਉਹਨੇ, ਕਿਉਂਕਿ deep sidhu ਅੱਜ ਤੋਂ ਪਹਿਲਾਂ ਕਹਿ ਗਿਆ ਸੀ ਕਿ ਬੇਅੰਤਾ ਬੁੱਚੜ ਬਣੂਗਾ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਭਾਨੇ ਸਿੱਧੂ ਦੇ ਹੱਕ ਵਿੱਚ sangrur ਦੇ ਵਿੱਚ ਜਿਹੜਾ ਧਰਨਾ ਲੱਗਣਾ ਸੀ, ਪੁਲਿਸ ਪ੍ਰਸ਼ਾਸਨ ਵੱਲੋਂ sangrur ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ, ਥਾਂ ਥਾਂ ਤੇ ਬੈਰੀਕੇਡਿੰਗ ਕੀਤੀ ਗਈ, ਪਰ ਕਿਸਾਨ ਜਥੇਬੰਦੀਆਂ, ਨੌਜਵਾਨਾਂ ਵੱਲੋਂ, ਸਮਾਜ ਸੇਵੀਆਂ ਵੱਲੋਂ, ਸਾਰਿਆਂ ਵੱਲੋਂ ਇਕੱਠੇ ਹੋ ਕੇ ਇਹ ਕਾਲ ਦਿੱਤੀ ਗਈ ਸੀ। ਬੈਰੀਕੇਡਿੰਗ ਤੋੜ ਕੇ ਜਿੱਥੇ ਨੌਜਵਾਨ, ਬਜ਼ੁਰਗ, ਕਿਸਾਨ ਸੀਐਮ ਦੀ ਕੋਠੀ ਦੇ ਅੱਗੇ ਪਹੁੰਚ ਰਹੇ ਨੇ, ਉੱਥੇ ਸੜਕ ਤੇ ਜਾਮ ਲੱਗਿਆ ਹੋਣ ਦੇ ਕਾਰਨ ਤੁਸੀਂ ਦੇਖ ਰਹੇ ਹੋ ਇੱਧਰ ਤਸਵੀਰਾਂ, ਜਾਮ ਲੱਗੇ। ਸੋ ਨੌਜਵਾਨ ਨੇ ਜਿਹੜੇ ਖੇਤਾਂ ਦੇ ਵਿੱਚ ਦੀ ਆ ਰਹੇ ਨੇ, ਰੋਡਾਂ ਤੇ ਲੰਬੇ ਜਾਮ ਨੇ ਜਿਹੜੇ ਲੱਗੇ ਪਏ ਨੇ। ਸੋ ਖੇਤਾਂ ਦੇ ਵਿੱਚ ਦੀ ਕਿਤੇ ਨਾ ਕਿਤੇ ਬੈਰੀਗੇਟਿੰਗਾਂ ਤੋੜ ਕੇ ਅੱਗੇ ਪਹੁੰਚ ਰਹੇ ਨੇ ਲੋਕ, ਵੱਡੇ ਜਾਮ ਨੇ ਰੋਡ ਤੇ ਦਿਖਾਈ ਦੇ ਰਹੇ ਨੇ। ਸੋ ਖੇਤਾਂ ਦੇ ਵਿੱਚ ਦੀ ਲੋਕ ਰੋਡ ਨੂੰ ਛੱਡ ਕੇ, ਆਪਣੀਆਂ ਗੱਡੀਆਂ ਨੂੰ ਛੱਡ ਕੇ ਖੇਤਾਂ ਦੇ ਵਿੱਚ ਦੀ ਸੀਐਮ ਦੀ ਕੋਠੀ ਵੱਲ ਨੂੰ ਰਵਾਨਾ ਹੋ ਚੁੱਕੇ ਨੇ। ਵੱਡੇ ਕਾਫਲੇ ਨੇ ਜਿਹੜੇ ਬੈਰੀਕੇਡਿੰਗ ਤੋੜਦੇ ਹੋਏ sangrur ਦੇ ਵਿੱਚ ਐਂਟਰ ਹੋ ਚੁੱਕੇ ਨੇ। ਸੀਐਮ ਦੀ ਕੋਠੀ ਦੇ ਅੱਗੇ ਧਰਨੇ ਨੇ ਜਿਹੜੇ ਉਹ ਲਗਾ ਦਿੱਤੇ ਗਏ ਨੇ। ਅੱਗੇ ਜਿਹੜੇ ਆਗੂ ਨੇ, ਕਿਸਾਨ ਨੇ, ਉਹ ਪਹੁੰਚ ਚੁੱਕੇ ਨੇ, ਨੌਜਵਾਨ ਨੇ ਪਹੁੰਚ ਚੁੱਕੇ ਨੇ। ਵੱਡੇ ਕਾਫਲੇ ਰੋਡਾਂ ਤੇ ਤੁਹਾਨੂੰ ਦਿਖਾਈ ਦਿੰਦੇ ਨੇ। ਸੋ ਬੈਰੀਕੇਡਿੰਗ ਭੰਨਦੇ ਹੋਏ ਨੌਜਵਾਨ ਅੱਗੇ ਪਹੁੰਚੇ ਨੇ। ਸੋ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੇ ਜੋ ਪ੍ਰਬੰਧ ਕੀਤੇ ਸੀਗੇ, ਉਹ ਇਹਨਾਂ ਨੌਜਵਾਨਾਂ ਦੇ ਸਾਹਮਣੇ ਫਿੱਕੇ ਪੈ ਗਏ। ਪੁਲਿਸ ਪ੍ਰਸ਼ਾਸਨ ਦੀ ਤਾਕਤ ਆ ਜਿਹੜੀ ਉਹ ਕਿਤੇ ਨਾ ਕਿਤੇ ਫਿੱਕੀ ਪੈਂਦੀ ਦਿਖਾਈ ਦਿੱਤੀ ਆ, ਕਿਉਂਕਿ ਕਾਫੀ ਵੱਡੇ ਪੱਧਰ ਤੇ ਪੰਜਾਬ ਦੇ ਕੋਨੇ-ਕੋਨੇ ਚੋਂ ਪੁਲਿਸ ਫੋਰਸ, ਸੀਨੀਅਰ ਅਧਿਕਾਰੀ ਇੱਥੇ ਆਏ ਸੀਗੇ, ਪਰ ਨੌਜਵਾਨਾਂ ਦੀ ਪੰਜਾਬ ਦੀ ਤਾਕਤ ਦੇ ਅੱਗੇ ਬੈਰੀਕੇਡ ਤੋੜ ਕੇ ਨੌਜਵਾਨ ਨੇ ਜਿਹੜੇ ਅੱਗੇ ਪਹੁੰਚੇ ਨੇ, ਉਹ ਫਿੱਕੇ ਪਏ ਨੇ ਜਿਹੜੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਸੀ। ਸੋ ਤੁਸੀਂ ਖੇਤਾਂ ਦੇ ਵਿੱਚ ਦੀ ਦੇਖ ਰਹੇ ਹੋ, ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਪਹੁੰਚ ਰਹੇ ਨੇ ਖੇਤਾਂ ਦੇ ਵਿੱਚੋਂ, ਅੱਗੇ ਵਧ ਰਹੇ ਨੇ। ਨੌਜਵਾਨੀ ਦਾ ਹਜੂਮ ਖੇਤਾਂ ਦੇ ਵਿੱਚ ਦੀ ਹੋ ਕੇ ਰੋਡਾਂ ਤੇ ਪਹੁੰਚ ਰਿਹਾ, ਕਿਉਂਕਿ ਰੋਡਾਂ ਤੇ ਵੀ ਵੱਡੇ ਜਾਮ ਨੇ ਜਿਹੜੇ ਲੱਗ ਚੁੱਕੇ ਨੇ। ਸੋ ਪੁਲਿਸ ਪ੍ਰਸ਼ਾਸਨ ਦੇ ਕੀਤੇ ਗਏ ਬੈਰੀਗੇਟਿੰਗ ਕਿਤੇ ਨਾ ਕਿਤੇ ਫਿੱਕੇ ਪੈਂਦੇ ਦਿਖਾਈ ਦਿੱਤੇ ਨੇ। ਸੋ ਇਹਨਾਂ ਨੌਜਵਾਨਾਂ ਦੇ ਸਾਹਮਣੇ ਸੋ bhana sidhu ਨੂੰ ਰਿਹਾ ਕਰਵਾਉਣ ਦੇ ਲਈ ਅੱਜ ਦੀ ਕਾਲ ਆ ਜਿਹੜੀ sangrur ਦੇ ਵਿੱਚ ਸੀਐਮ ਦੀ ਕੋਠੀ ਦੇ ਅੱਗੇ ਦਿੱਤੀ ਗਈ ਸੀ। ਸੋ ਵੱਡੇ ਕਾਫਲੇ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ।
ਜਿੰਦਾਬਾਦ,
ਸੋ ਹਾਂਜੀ ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਥੋਂ ਆਏ ਹੋ ਜੀ?
ਮੈਂ sangrur ਤੋਂ ਹਰਪਾਲ ਕੌਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, 1 ਤਰੀਕ ਦੀ ਮਾਨ ਸਾਹਿਬ ਨੇ ਕਾਲ ਦਿੱਤੀ ਸੀ, ਉੱਥੇ ਤਾਂ ਪਹੁੰਚਣ ਨਹੀਂ ਦਿੱਤਾ ਗਿਆ, ਘਰਾਂ 'ਚ ਅਰੈਸਟ ਕਰ ਲਿਆ ਗਿਆ, ਬੰਦੀ ਬਣਾ ਲਿਆ ਗਿਆ, ਪਰ ਅੱਜ ਇਹ ਨੌਜਵਾਨਾਂ ਦੇ ਹਜੂਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨੌਜਵਾਨੀ ਨੂੰ ਕੋਈ ਡੱਕ ਹੀ ਨਹੀਂ ਸਕਦਾ। ਜਦੋਂ ਨੌਜਵਾਨੀ ਉੱਠ ਕੇ ਖੜੀ ਹੋ ਜਾਵੇ ਤਾਂ ਸਮਝੋ ਸਰਕਾਰਾਂ ਦਾ ਅੰਤ ਆ। ਨੌਜਵਾਨੀ ਉੱਠ ਕੇ ਖੜੀ ਹੋ ਗਈ, ਨੌਜਵਾਨਾਂ ਨੂੰ ਨਾ ਤਾਂ ਜੇਲ੍ਹਾਂ ਨਾ ਥਾਣੇ ਬਿਲਕੁਲ ਨਹੀਂ ਡੱਕ ਸਕਦੇ। ਜਿੱਥੇ ਨੌਜਵਾਨ ਆ ਗਿਆ ਤਾਂ ਇਸ ਸਰਕਾਰ ਦਾ ਖਾਤਮਾ ਹੋ ਗਿਆ। ਸਾਨੂੰ ਗ੍ਰਿਫਤਾਰ ਕਰ ਲਿਆ ਸੀ ਧੂਰੀ, ਅਸੀਂ ਧੂਰੀ ਸਾਨੂੰ ਨਹੀਂ ਪਹੁੰਚਣ ਦਿੱਤਾ, ਕਿਉਂਕਿ ਸਿਮਰਨਜੀਤ ਮਾਨ ਸਾਹਿਬ ਤੋਂ ਡਰਦੇ ਨੇ। ਇਹ ਡਰ ਦਾ ਹੀ ਕਾਰਨ ਆ, ਹੋਰ ਤਾਂ ਕੋਈ ਨਹੀਂ। ਧੂਰੀ ਇੱਕ ਛਾਉਣੀ ਬਣਾਈ ਪਈ ਸੀ ਇਹਨਾਂ ਦੀ। ਤੇ ਅੱਜ ਜਿਹੜਾ ਹਜੂਮ ਪਾਰਟੀਆਂ ਤੋਂ ਉੱਪਰ ਉੱਠ ਕੇ ਇਕੱਠਾ ਹੋ ਕੇ ਆਇਆ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ, ਨਾ ਸਾਡੇ ਕੋਲ ਕੋਈ ਬੰਦੂਕ ਆ, ਨਾ ਗੋਲੀਆਂ, ਨਾ ਬੰਬ ਹੈ। ਅਸੀਂ ਨਾ ਸਬਰ ਨਾਲ ਮੁਕਾਬਲਾ ਕਰਾਂਗੇ ਜ਼ਬਰ ਦਾ, ਪਰ ਇਹ ਕਰਨ ਨਹੀਂ ਦਿੰਦੇ। ਇਹ ਕਿਹੜੇ ਕਿਹੜੇ ਨੌਜਵਾਨ ਨੂੰ ਚੱਕ ਚੱਕ ਜੇਲ੍ਹਾਂ ਸਿੱਟੀ ਜਾਣਗੇ। ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਵਾੜਤਾ, ਉਧਰ ਉਹਨੂੰ ਝੋਟੇ ਨੂੰ, ਪਰਮਿੰਦਰ ਝੋਟੇ ਨੂੰ, ਉਹ ਨਸ਼ੇ ਛਡਾਉਂਦਾ ਸੀ, ਉਹਦਾ ਗੁਨਾਹ ਤਾਂ ਕੋਈ ਨਹੀਂ ਸੀ, ਉਹਨੂੰ ਚੱਕ ਕੇ ਜੇਲ੍ਹ 'ਚ ਸਿੱਟਿਆ। ਇੰਨੇ ਉਹਦੇ ਘਰ ਦੇ ਉੱਤੋਂ ਦੀ ਕੰਧਾਂ ਟੱਪ ਟੱਪ ਗਏ। ਹੁਣ bhana sidhu ਲੋਕਾਂ ਦੇ ਪੈਸੇ ਮੜਵਾਉਂਦਾ ਸੀ, ਇਹਦਾ ਗੁਨਾਹ ਕੀ ਸੀ? ਫਿਰ ਤੁਸੀਂ ਮੜਾ ਦਿਓ, ਤੁਹਾਡੀ ਪੁਲਿਸ ਕਿੱਥੇ ਆ? ਇਹ ਤਾਂ ਵਾਢੀਆਂ ਖਾਂਦੀ ਹੈ ਤਾਂ ਅੱਧੇ ਵਿੱਚੋਂ ਖਾਂਦੀ ਆ। ਤੁਸੀਂ ਮੜਵਾਓ, ਤੁਸੀਂ ਕਿਉਂ ਨਹੀਂ ਮੜਵਾਉਂਦੇ? ਜੇ ਉਹ ਚੰਗੇ ਕੰਮ ਕਰਦਾ ਸੀ ਤਾਂ ਉਹਨੂੰ ਜੇਲ੍ਹ 'ਚ ਸਿੱਟ ਦਿੰਦੇ, ਪਰਚਾ ਕਰ ਦਿੰਦੇ। ਸਾਨੂੰ ਕੋਈ ਪਰਚਾ ਕੀ ਕੀਤਾ 10,000 ਰੁਪਈਏ ਦਾ? ਜਿਹੜੇ ਲੋਕਾਂ ਦੇ ਕਰੋੜਾਂ ਰੁਪਈਏ ਮੜਵਾ ਦੂ, ਉਹ 10,000 ਖਾਊ ਕੀ? ਉਹ ਚੈਨੀ ਚੋਰੀ ਕਰੂ? ਉਹ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨਾ, ਤੈਨੂੰ ਸ਼ਰਮ, ਡੁੱਬ ਕੇ ਮਰ ਜਾ ਇਹੋ ਜਿਹੇ ਪਰਚੇ। ਫਿਰ ਉਹਨੂੰ ਬਰਫ਼ ਦੀ ਸਿੱਲੀ ਤੇ ਲਟਾਉਂਦਾ ਤੇ ਉਹਨੂੰ ਵੀਡੀਓ ਦੇ ਬਣਾ ਕੇ ਦੇਖਦਾ।
ਪਰ ਪੁਲਿਸ ਦੇ ਸੀਨੀਅਰ ਅਧਿਕਾਰੀ ਤਾਂ ਕਹਿੰਦੇ ਇਹ ਸਾਰੀਆਂ ਗੱਲਾਂ ਬੇਬੁਨਿਆਦ ਨੇ ਜੀ, ਝੂਠੀਆਂ ਨੇ, ਕੋਈ ਸਬੂਤ ਨਹੀਂ।
ਪੁਲਿਸ ਕਦ ਮੰਨੂਗੀ? ਪੁਲਿਸ ਕਦ ਮੰਨੂਗੀ? ਪੁਲਿਸ ਮੰਨ ਕੇ ਦੇਊਗੀ ਵੀ ਮੈਂ ਇਹ ਕੀਤਾ? ਉਹਦੇ ਨਾਲ ਬਹੁਤ ਹੀ ਜ਼ੁਲਮ ਹੋਇਆ, ਉਹਨੂੰ ਕੁੱਟਿਆ ਗਿਆ, ਉਹਨੂੰ ਮਾਰਿਆ ਗਿਆ। ਤੁਸੀਂ ਅੱਜ ਦੀ ਲੈ ਲਓ, ਬੁੜੁੱਖੀ ਸਾਡੇ ਦੋ ਮੁੰਡੇ ਚੱਕ ਲਏ, ਉਹਨਾਂ ਨੂੰ ਫੜ ਕੇ, ਇੱਕ ਤਾਂ ਅਸੀਂ ਛਡਾ ਲਿਆ, ਦੋ ਦਾ ਸਾਨੂੰ ਪਤਾ ਨਹੀਂ ਲੱਗਿਆ, ਉਹਨਾਂ ਨੂੰ ਫੜ ਕੇ ਅੰਦਰ ਲੈ ਲਏ। ਉਹ ਇੰਨੇ ਕੁ ਕੁੱਟੇ ਨੇ, ਉਹਨਾਂ ਦੀਆਂ ਲੱਤਾਂ ਤਾਂ ਡੰਡਿਆਂ ਨਾਲ ਕੁੱਟੇ ਨੇ ਅੰਦਰ ਲਿਜਾ ਕੇ। ਕੀ ਕਸੂਰ ਸੀ ਉਹਨਾਂ ਨੌਜਵਾਨਾਂ ਦਾ? ਇਹ ਡਰਾਉਂਦੇ ਨੇ ਸਾਨੂੰ।
ਬਿਲਕੁਲ ਨਹੀਂ ਡਰਦੇ ਅਸੀਂ, ਡਰਨ ਵਾਲਿਆਂ ਚੋਂ ਨਹੀਂ। ਹੁਣ bhagwant mann ਦਾ ਅੰਤ ਆ ਗਿਆ। ਅਸੀਂ ਜਿਨ੍ਹਾਂ ਲੋਕਾਂ ਨੇ ਬਦਲਾਅ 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 ਚ ਵੋਟਾਂ ਪਾਈਆਂ ਸੀ ਨਾ, ਇਹ ਬਦਲਾਅ ਨਹੀਂ ਸੀ ਆਇਆ, ਇਹ ਬਦਲਾ ਲਿਆ ਉਹਨੇ। ਕਿਉਂਕਿ deep sidhu ਅੱਜ ਤੋਂ ਪਹਿਲਾਂ ਕਹਿ ਗਿਆ ਸੀ ਕਿ ਬੇਅੰਤਾ ਬੁੱਚੜ ਬਣੂਗਾ, ਦਿੱਲੀ ਦੇ ਨਾਲ ਇਹ ਘਿਓ ਖਿਚੜੀ ਹੋਊਗਾ। ਉਹਦੇ ਬੋਲ ਪੂਰੇ ਹੁੰਦੇ ਨੇ deep sidhu ਦੇ ਕਹੇ ਤੇ, ਕਿਉਂਕਿ ਇਹ ਦਿੱਲੀ ਦਾ ਦਲਾਲ ਆ, ਦਿੱਲੀ ਦਾ ਦੱਲਾ ਹੈ। ਦਿੱਲੀ ਸਟੇਟ ਨਾਲ ਰਲਿਆ ਹੋਇਆ, ਨੌਜਵਾਨੀ ਨੂੰ ਸਾਡੀ ਨੂੰ ਉੱਠਣ ਨਹੀਂ ਦੇਣਾ ਚਾਹੁੰਦਾ। ਆ ਜਦੋਂ ਚੋਣਾਂ ਹਾਰ ਗਿਆ ਨਾ ਇਹ ਆ 24 ਦੀਆਂ ਵਿਧਾਨ ਸਭਾ ਦੀਆਂ, ਫਿਰ ਇਹ ਹਲਕਿਆ ਹੋਇਆ ਕੁੱਤਾ ਬਣੂਗਾ। ਇਹੋ ਜਿਹਾ ਹਲਕੂਗਾ, ਚੱਕ ਚੱਕ ਮੁੰਡਿਆਂ ਨੂੰ ਅੰਦਰ ਨਾ ਸਿੱਟਿਆ ਤਾਂ ਇੱਥੇ ਤੁਹਾਨੂੰ ਦਿਖਾ ਦੂੰ, ਹਲਕੂਗਾ ਇਹ। ਤੇ ਹਜੇ ਸਾਡੀ ਨੌਜਵਾਨੀ ਜਾਗੀ ਹੈ, ਉਹਨੂੰ ਦਬਾਉਂਦਾ, ਪਰ ਬਿਲਕੁਲ ਨਹੀਂ ਅਸੀਂ ਡਰਦੇ, ਨਾ ਅਸੀਂ ਡਰਾਂਗੇ, ਨਾ ਅਸੀਂ ਡਰਾਵਾਂਗੇ ਕਿਸੇ ਨੂੰ। ਅਸੀਂ ਸ਼ਾਂਤਮਈ ਢੰਗ ਨਾਲ ਆਏ ਆ, ਕਰਾਂਗੇ, ਪਰ ਜੇ ਸਾਡੇ ਤੇ ਕੋਈ ਜ਼ੁਲਮ ਕਰੂਗਾ ਅਸੀਂ ਸਹਿਣ ਨਹੀਂ ਕਰਦੇ। ਖਾਲਸੇ ਦਾ ਧਰਮ ਆ ਇਹ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਮਾਨ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ, ਪਹਿਰਾ ਦੇਵਾਂਗੇ।
ਕਿਤੇ ਨਾ ਕਿਤੇ ਵੱਡੇ ਕਾਫਲੇ ਨੇ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ। ਪੁਲਿਸ ਪ੍ਰਸ਼ਾਸਨ ਦਾ ਜਿਹੜਾ ਹਜੂਮ ਸੀਗਾ ਇੱਥੇ ਲੱਗਿਆ ਵਾ। sangrur ਨੂੰ ਜਿਹੜਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਸੀ, ਪਰ ਕਿਤੇ ਨਾ ਕਿਤੇ ਨੌਜਵਾਨਾਂ ਦੀ ਤਾਕਤ ਦੇ ਅੱਗੇ ਉਹ ਫਿੱਕਾ ਪੈਂਦਾ ਦਿਖਾਈ ਦਿੱਤਾ ਹੈ। ਸੋ ਨੌਜਵਾਨ ਨੇ ਤੁਸੀਂ ਦੇਖਿਆ ਕਿਸ ਤਰ੍ਹਾਂ ਖੇਤਾਂ ਦੇ ਵਿੱਚ ਦੀ ਰੋਡ ਤੇ ਪਹੁੰਚ ਰਹੇ ਨੇ। ਨੌਜਵਾਨਾਂ ਨੂੰ ਰੋਕਣ ਦੇ ਲਈ ਬੜੇ ਪ੍ਰਬੰਧ ਕੀਤੇ ਗਏ ਸੀ ਪ੍ਰਸ਼ਾਸਨ ਵੱਲੋਂ, ਬੜੇ ਉਪਰਾਲੇ ਕੀਤੇ ਗਏ ਸੀ, ਜਗ੍ਹਾ ਜਗ੍ਹਾ ਤੇ ਬੈਰੀਕੇਡਿੰਗ ਕੀਤੀ ਗਈ, ਮਿੱਟੀ ਦੇ ਟਿੱਪਰ ਟਰਾਲੀਆਂ ਭਰ ਕੇ ਰੋਡ ਤੇ ਲਗਾਏ ਗਏ, ਪਰ ਨੌਜਵਾਨਾਂ ਦੇ ਅੱਗੇ ਸਾਰਾ ਸਿਸਟਮ ਆ ਜਿਹੜਾ, ਸਾਰਾ ਪ੍ਰਬੰਧ ਆ ਜਿਹੜਾ ਫਿੱਕਾ ਪੈ ਗਿਆ। ਸੋ ਨੌਜਵਾਨ ਨੇ ਜਿਹੜੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਨੇ। ਸੋ ਅੱਗੇ ਕਿਸ ਤਰ੍ਹਾਂ ਦਾ ਸਿਸਟਮ ਬਣਦਾ ਹੈ, ਕਿ bhana sidhu ਨੂੰ ਕਦੋਂ ਰਿਹਾ ਕੀਤਾ ਜਾਂਦਾ, ਕਿ ਪੱਕਾ ਮੋਰਚਾ ਲੱਗਦਾ ਏ, ਕੀ ਹੁੰਦਾ ਏ, ਇਹ ਤਾਂ ਆਉਣ ਵਾਲਾ ਟਾਈਮ ਹੈ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, sangrur.